ਕਦੇ ਇੱਕ ਪਲ ਲਈ ਠਹਿਰ ਕੇ ਸੋਚੋ ਕਿ ਸੱਚ ਵਿੱਚ ਤੁਹਾਡਾ ਜੀਵਨ ਤੁਹਾਡਾ ਆਪਣਾ ਹੈ? ਕੀ ਤੁਸੀਂ ਉਸੇ ਦਿਸ਼ਾ ਵਿੱਚ ਚੱਲ ਰਹੇ ਹੋ ਜਿੱਥੇ ਤੁਹਾਡਾ ਦਿਲ ਚਾਹੁੰਦਾ ਹੈ, ਜਾਂ ਕਿਸੇ ਹੋਰ ਦੇ ਬਣਾਏ ਨਕਸ਼ੇ 'ਤੇ ਬਸ ਚੱਲਦੇ ਜਾ ਰਹੇ ਹੋ? ਜੀਵਨ ਤੁਹਾਡਾ ਹੈ, ਪਰ ਚੱਲਣਾ ਕਿਸੇ ਹੋਰ ਦੇ ਹਿਸਾਬ ਨਾਲ ਹੋ ਰਿਹਾ ਹੈ। ਇਸੇ ਲਈ ਅੰਦਰ ਇੱਕ ਬੇਚੈਨੀ ਹੈ, ਇੱਕ ਅਸੰਤੋਸ਼ ਹੈ, ਜਿਵੇਂ ਆਤਮਾ ਕਿਸੇ ਪਿੰਜਰੇ ਵਿੱਚ ਫਸ ਗਈ ਹੋਵੇ ਅਤੇ ਪੁਕਾਰ ਰਹੀ ਹੋਵੇ, ਮੈਨੂੰ ਬਦਲ ਦੇਵੋ, ਮੈਨੂੰ ਮੁਕਤ ਕਰ ਦੇਵੋ। ਬਦਲਾਅ ਬਾਹਰ ਤੋਂ ਨਹੀਂ ਆਉਂਦਾ, ਬਦਲਾਅ ਦੀ ਸ਼ੁਰੂਆਤ ਅੰਦਰੋਂ ਹੁੰਦੀ ਹੈ। ਜੇਕਰ ਤੁਸੀਂ ਸੱਚ ਵਿੱਚ ਆਪਣਾ ਜੀਵਨ ਬਦਲਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਖੁਦ ਨੂੰ ਬਦਲੋ, ਕਿਉਂਕਿ ਜੀਵਨ ਤੁਹਾਡਾ ਪ੍ਰਤੀਬਿੰਬ ਹੈ। ਤੁਸੀਂ ਜਿਵੇਂ ਦੇ ਹੋ, ਦੁਨੀਆ ਤੁਹਾਨੂੰ ਉਹੋ ਜਿਹੀ ਹੀ ਦੇਖਦੀ ਹੈ। ਤੁਸੀਂ ਜਿਵੇਂ ਸੋਚਦੇ ਹੋ, ਉਵੇਂ ਹੀ ਅਨੁਭਵ ਕਰਦੇ ਹੋ। ਤੁਹਾਡੇ ਅੰਦਰ ਜੇਕਰ ਹਨੇਰਾ ਹੈ ਤਾਂ ਰੌਸ਼ਨੀ ਵੀ ਧੁੰਦਲੀ ਲੱਗੇਗੀ, ਅਤੇ ਜੇਕਰ ਅੰਦਰ ਪ੍ਰਕਾਸ਼ ਹੈ ਤਾਂ ਹਨੇਰੀ ਰਾਤ ਵੀ ਸੁੰਦਰ ਲੱਗੇਗੀ। ਲੋਕ ਅਕਸਰ ਸ਼ਿਕਾਇਤ ਕਰਦੇ ਹਨ ਕਿ ਜ਼ਿੰਦਗੀ ਕਠਿਨ ਹੈ, ਲੋਕ ਬੁਰੇ ਹਨ, ਹਾਲਾਤ ਠੀਕ ਨਹੀਂ ਹਨ। ਪਰ ਕੋਈ ਇਹ ਨਹੀਂ ਕਹਿੰਦਾ ਕਿ ਸ਼ਾਇਦ ਮੈਨੂੰ ਹੀ ਆਪਣੇ ਦੇਖਣ ਦਾ ਤਰੀਕਾ ਬਦਲਣਾ ਚਾਹੀਦਾ ਹੈ। ਇਹੀ ਪਰਿਵਰਤਨ ਦਾ, ਬਦਲਾਅ ਦਾ ਪਹਿਲਾ ਰਸਤਾ ਹੈ, ਜਦੋਂ ਤੁਸੀਂ ਦੂਜਿਆਂ ਨੂੰ ਨਹੀਂ, ਖੁਦ ਨੂੰ ਦੇਖਣਾ ਸ਼ੁਰੂ ਕਰਦੇ ਹੋ। ਹਰ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਤਾਂ ਸੋਚਦੇ ਹੋ ਕਿ ਅੱਜ ਕੁਝ ਵਧੀਆ ਹੋਵੇਗਾ, ਪਰ ਉਹੀ ਪੁਰਾਣਾ ਦਿਨ, ਉਹੀ ਪੁਰਾਣੀ ਸੋਚ, ਉਹੀ ਆਦਤਾਂ, ਉਹੀ ਪ੍ਰਤੀਕਿਰਿਆ ਤੁਹਾਡੇ ਆਲੇ-ਦੁਆਲੇ ਘੁੰਮਦੀਆਂ ਰਹਿੰਦੀਆਂ ਹਨ। ਤੁਸੀਂ ਨਵੇਂ ਪਰਿਣਾਮ ਚਾਹੁੰਦੇ ਹੋ, ਪਰ ਹਰ ਦਿਨ ਉਹੀ ਪੁਰਾਣੇ ਵਿਚਾਰ ਦੁਹਰਾਉਂਦੇ ਰਹਿੰਦੇ ਹੋ। ਬਿਨਾਂ ਅੰਦਰ ਦੇ ਬਦਲਾਅ ਤੋਂ ਬਾਹਰ ਕੁਝ ਵੀ ਨਹੀਂ ਬਦਲਦਾ। ਬਾਹਰ ਦੀ ਜ਼ਿੰਦਗੀ ਤੁਹਾਡੇ ਅੰਦਰ ਦਾ ਪਰਛਾਵਾਂ ਹੈ। ਜੇਕਰ ਅੰਦਰ ਦੀ ਸੋਚ ਵਿੱਚ ਜ਼ਹਿਰ ਹੈ ਤਾਂ ਬਾਹਰ ਦਾ ਸੰਸਾਰ ਵੀ ਕੌੜਾ ਲੱਗੇਗਾ। ਜੇਕਰ ਅੰਦਰ ਪ੍ਰੇਮ ਹੈ ਤਾਂ ਬਾਹਰ ਦਾ ਹਰ ਚਿਹਰਾ ਇੱਕ ਸ਼ੀਸ਼ਾ ਬਣ ਜਾਵੇਗਾ, ਜਿਸ ਵਿੱਚ ਤੁਹਾਨੂੰ ਪ੍ਰੇਮ ਹੀ ਦਿਖਾਈ ਦੇਵੇਗਾ। ਬਦਲਾਅ ਕੋਈ ਜਾਦੂ ਨਹੀਂ, ਕੋਈ ਟ੍ਰਿਕ ਨਹੀਂ। ਇਹ ਇੱਕ ਹੌਲੀ, ਅੱਗ 'ਤੇ ਪੱਕਣ ਵਾਲੀ ਸਾਧਨਾ ਹੈ। ਇਹ ਆਪਣੇ ਅੰਦਰ ਦੀ ਹਰ ਪਰਤ ਨੂੰ ਦੇਖਣਾ ਹੈ, ਹਰ ਨਕਾਬ ਦਾ ਉਤਰਾਅ ਹੈ। ਇਹ ਸਮਝਣਾ ਹੈ ਕਿ ਹੁਣ ਤੱਕ ਤੁਸੀਂ ਕੌਣ ਬਣੇ ਰਹੇ ਹੋ ਅਤੇ ਹੁਣ ਤੁਸੀਂ ਕੌਣ ਬਣਨਾ ਹੈ। ਬਦਲਾਅ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਤੁਸੀਂ ਆਪਣੇ ਦੁੱਖਾਂ ਦੀ ਜ਼ਿੰਮੇਵਾਰੀ ਦੂਜਿਆਂ 'ਤੇ ਪਾਉਣੀ ਬੰਦ ਕਰ ਦਿੰਦੇ ਹੋ। ਜਦੋਂ ਤੁਸੀਂ ਸਮਝ ਲੈਂਦੇ ਹੋ ਕਿ ਕਿਸੇ ਨੇ ਤੁਹਾਨੂੰ ਦੁਖੀ ਨਹੀਂ ਕੀਤਾ, ਪਰ ਤੁਹਾਡੀ ਪ੍ਰਤੀਕਿਰਿਆ, ਤੁਹਾਡਾ ਹੰਕਾਰ, ਤੁਹਾਡਾ ਡਰ, ਤੁਹਾਡੀ ਹੀ ਸੋਚ ਨੇ ਤੁਹਾਨੂੰ ਦੁਖੀ ਕੀਤਾ ਹੈ। ਇਹ ਸਵੀਕਾਰ ਕਰਨਾ ਕਿ ਹਾਂ, ਜੋ ਕੁਝ ਵੀ ਮੈਂ ਹਾਂ, ਉਹ ਮੇਰਾ ਹੀ ਬਣਾਇਆ ਹੋਇਆ ਹੈ, ਇਹੀ ਅਸਲੀ ਜਾਗ੍ਰਿਤੀ ਹੈ। ਜਿਵੇਂ ਹੀ ਇਹ ਸਮਝ ਅੰਦਰ ਉਤਰਦੀ ਹੈ, ਤੁਹਾਡੇ ਅੰਦਰ ਇੱਕ ਸ਼ਾਂਤ ਕ੍ਰਾਂਤੀ ਸ਼ੁਰੂ ਹੁੰਦੀ ਹੈ, ਇੱਕ ਅਜਿਹਾ ਬਦਲਾਅ ਜੋ ਆਵਾਜ਼ ਨਹੀਂ ਕਰਦਾ, ਪਰ ਹੌਲੀ-ਹੌਲੀ ਤੁਹਾਡਾ ਪੂਰਾ ਅਸਤਿਤਵ ਬਦਲ ਦਿੰਦਾ ਹੈ। ਤੁਹਾਡਾ ਚੱਲਣਾ, ਬੋਲਣਾ, ਦੇਖਣਾ, ਸਭ ਕੁਝ ਕਿਸੇ ਨਵੀਂ ਊਰਜਾ ਨਾਲ ਭਰ ਜਾਂਦਾ ਹੈ। ਤੁਹਾਡੇ ਅੰਦਰ ਪ੍ਰੇਮ ਦਾ ਸਰੋਤ ਖੁੱਲ੍ਹਣ ਲੱਗਦਾ ਹੈ ਅਤੇ ਇਹ ਪ੍ਰੇਮ, ਇਹ ਪ੍ਰਕਾਸ਼ ਬਾਹਰ ਦੀ ਦੁਨੀਆ ਨੂੰ ਵੀ ਨਵਾਂ ਬਣਾ ਦਿੰਦਾ ਹੈ। ਪਰਿਵਰਤਨ ਦਾ ਰਸਤਾ ਸੌਖਾ ਨਹੀਂ ਹੁੰਦਾ, ਕਿਉਂਕਿ ਮਨ ਹਮੇਸ਼ਾ ਪੁਰਾਣੇ ਡਰਾਂ 'ਤੇ ਮੁੜਨਾ ਚਾਹੁੰਦਾ ਹੈ। ਮਨ ਕਹੇਗਾ, ਮੈਂ ਠੀਕ ਹਾਂ ਜਿਵੇਂ ਦਾ ਹਾਂ, ਪਰ ਆਤਮਾ ਕਹੇਗੀ, ਨਹੀਂ, ਮੈਂ ਹੋਰ ਗਹਿਰਾਈ 'ਤੇ ਜਾਣਾ ਚਾਹੁੰਦੀ ਹਾਂ। ਮਨ ਕਹੇਗਾ, ਮੈਂ ਡਰਦਾ ਹਾਂ, ਪਰ ਆਤਮਾ ਕਹੇਗੀ, ਡਰ ਤੋਂ ਪਾਰ ਹੀ ਸੁਤੰਤਰਤਾ ਹੈ, ਆਜ਼ਾਦੀ ਹੈ। ਤੈਨੂੰ ਚੁਣਨਾ ਪਵੇਗਾ, ਮਨ ਦੀ ਸੁਵਿਧਾ ਜਾਂ ਆਤਮਾ ਦੀ ਉਡਾਨ। ਜੋ ਵਿਅਕਤੀ ਖ਼ੁਦ ਨੂੰ ਬਦਲਣ ਦੀ ਹਿੰਮਤ ਕਰਦਾ ਹੈ, ਉਹੀ ਸੱਚ ਵਿੱਚ ਜਿਉਣਾ ਸ਼ੁਰੂ ਕਰਦਾ ਹੈ। ਬਾਕੀ ਸਭ ਗੁਜ਼ਰਦੇ ਹਨ, ਜਿਵੇਂ ਨਦੀ ਦੇ ਵਹਾਅ ਵਿੱਚ ਵਹਿੰਦੇ ਹੋਏ ਪੱਤੇ। ਪਰ ਜੋ ਖ਼ੁਦ ਨੂੰ ਬਦਲਦਾ ਹੈ, ਉਹੀ ਨਦੀ ਬਣ ਜਾਂਦਾ ਹੈ, ਆਪਣੀ ਦਿਸ਼ਾ ਖ਼ੁਦ ਤੈਅ ਕਰਦਾ ਹੈ। ਇਸ ਜੀਵਨ ਦਾ ਸਭ ਤੋਂ ਵੱਡਾ ਰਹੱਸ ਇਹੀ ਹੈ। ਬਾਹਰ ਕੁਝ ਵੀ ਬਦਲਣ ਦੀ ਕੋਸ਼ਿਸ਼ ਨਾ ਕਰੋ। ਤੁਹਾਡਾ ਰਿਸ਼ਤਾ, ਤੁਹਾਡਾ ਕੰਮ, ਤੁਹਾਡੀ ਦੁਨੀਆ, ਸਭ ਕੁਝ ਉਵੇਂ ਹੀ ਰਹੇਗਾ ਜਦੋਂ ਤੱਕ ਤੁਸੀਂ ਖ਼ੁਦ ਨਹੀਂ ਬਦਲਦੇ। ਪਰ ਜਿਵੇਂ ਹੀ ਤੁਸੀਂ ਅੰਦਰੋਂ ਰੂਪਾਂਤਰਿਤ ਹੋਣ ਲੱਗਦੇ ਹੋ, ਤੁਹਾਡੇ ਆਲੇ-ਦੁਆਲੇ ਦੀ ਦੁਨੀਆ ਖ਼ੁਦ-ਬ-ਖ਼ੁਦ ਬਦਲਣ ਲੱਗਦੀ ਹੈ, ਕਿਉਂਕਿ ਊਰਜਾ ਬਦਲ ਜਾਂਦੀ ਹੈ, ਦ੍ਰਿਸ਼ਟੀ ਬਦਲ ਜਾਂਦੀ ਹੈ ਅਤੇ ਉੱਥੇ ਹੀ ਜੀਵਨ ਦਾ ਜਾਦੂ ਸ਼ੁਰੂ ਹੋ ਜਾਂਦਾ ਹੈ। ਤਾਂ ਜੇਕਰ ਤੁਹਾਨੂੰ ਜੀਵਨ ਵਿੱਚ ਕ੍ਰਾਂਤੀ ਚਾਹੀਦੀ ਹੈ, ਜੇਕਰ ਤੁਹਾਨੂੰ ਸੱਚ ਵਿੱਚ ਨਵਾਂ ਜੀਵਨ ਚਾਹੀਦਾ ਹੈ, ਤਾਂ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਅੰਦਰ ਉਤਰ ਜਾਓ ਅਤੇ ਖ਼ੁਦ ਨੂੰ ਇੰਨਾ ਬਦਲ ਦੇਵੋ ਕਿ ਜੀਵਨ ਤੁਹਾਡੇ ਰੂਪ ਵਿੱਚ ਨਵਾਂ ਅਰਥ ਪਾ ਲਵੇ। ਬਦਲਾਵ ਦੀ ਰਾਹ ਹਮੇਸ਼ਾ ਅੰਦਰੋਂ ਸ਼ੁਰੂ ਹੁੰਦੀ ਹੈ, ਪਰ ਮਨ ਨੇ ਸਾਨੂੰ ਹਮੇਸ਼ਾ ਬਾਹਰ ਭੇਜਿਆ ਹੈ। ਕਦੇ ਦੁਨੀਆ ਨੂੰ ਬਦਲਣ, ਕਦੇ ਰਿਸ਼ਤਿਆਂ ਨੂੰ ਸੁਧਾਰਨ, ਕਦੇ ਪਰਿਸਥਿਤੀਆਂ ਨੂੰ ਆਪਣੇ ਅਨੁਸਾਰ ਬਣਾਉਣ ਦੀ ਕੋਸ਼ਿਸ਼ ਵਿੱਚ। ਪਰ ਜੋ ਵਿਅਕਤੀ ਬਾਹਰ ਦੌੜਦਾ ਹੈ, ਉਹ ਕਦੇ ਖ਼ੁਦ ਤੱਕ ਨਹੀਂ ਪਹੁੰਚਦਾ ਅਤੇ ਜੋ ਖ਼ੁਦ ਤੱਕ ਪਹੁੰਚ ਜਾਂਦਾ ਹੈ, ਉਸ ਨੂੰ ਬਾਹਰ ਕੁਝ ਵੀ ਬਦਲਣ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਤੁਹਾਡਾ ਹਰ ਅਨੁਭਵ, ਹਰ ਸੁੱਖ-ਦੁੱਖ ਤੁਹਾਡੇ ਅੰਦਰ ਹੀ ਜਨਮ ਲੈਂਦਾ ਹੈ। ਜੇਕਰ ਅੰਦਰ ਸ਼ਾਂਤੀ ਹੈ ਤਾਂ ਤੂਫ਼ਾਨ ਵੀ ਸਕੂਨ ਦਿੰਦਾ ਹੈ ਅਤੇ ਜੇਕਰ ਅੰਦਰ ਅਸ਼ਾਂਤੀ ਹੈ ਤਾਂ ਫੁੱਲਾਂ ਦੇ ਬੀਜ ਵੀ ਕੰਡੇ ਲੱਗਦੇ ਹਨ। ਇਸ ਲਈ ਅਸਲੀ ਕੰਮ ਇਹ ਨਹੀਂ ਕਿ ਤੁਸੀਂ ਦੁਨੀਆ ਨੂੰ ਬਿਹਤਰ ਬਣਾਓ, ਬਲਕਿ ਇਹ ਹੈ ਕਿ ਤੁਸੀਂ ਆਪਣੇ ਅੰਦਰ ਨੂੰ ਬਿਹਤਰ ਕਰੋ। ਅੰਦਰ ਦੀ ਗੰਦਗੀ, ਅੰਦਰ ਦੇ ਡਰ, ਅੰਦਰ ਦੀ ਬੇਚੈਨੀ ਨੂੰ ਦੇਖੋ, ਉਸ ਨੂੰ ਦਬਾਓ ਨਾ, ਉਹਨਾਂ ਤੋਂ ਭੱਜੋ ਨਾ, ਬਸ ਉਹਨਾਂ ਨੂੰ ਦੇਖੋ, ਜਿਵੇਂ ਕੋਈ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖਦਾ ਹੈ। ਮਨ ਦਾ ਸਭ ਤੋਂ ਵੱਡਾ ਧੋਖਾ ਇਹੀ ਹੈ ਕਿ ਉਹ ਤੁਹਾਨੂੰ ਆਪਣੇ ਹੀ ਦੁੱਖਾਂ ਤੋਂ ਭੱਜਣ ਲਈ ਮਜਬੂਰ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਕੁਝ ਹੋਰ ਕਰ ਲਵੋ, ਧਿਆਨ ਨਾ ਦੇਵੋ ਇਸ ਖਾਲੀਪਣ 'ਤੇ, ਅਤੇ ਤੁਸੀਂ ਉਹੀ ਕਰਦੇ ਜਾਂਦੇ ਹੋ। ਕਦੇ ਮਨੋਰੰਜਨ ਵਿੱਚ ਖੋ ਜਾਂਦੇ ਹੋ ਤੇ ਕਦੇ ਕੰਮ ਵਿੱਚ, ਕਦੇ ਰਿਸ਼ਤਿਆਂ ਵਿੱਚ, ਕਦੇ ਸੁਪਨਿਆਂ ਵਿੱਚ। ਪਰ ਉਹ ਖਾਲੀਪਣ ਉੱਥੇ ਹੀ ਰਹਿੰਦਾ ਹੈ, ਕਿਉਂਕਿ ਉਸ ਨੂੰ ਦੇਖਣ ਦੀ ਹਿੰਮਤ ਤੁਸੀਂ ਕਦੇ ਨਹੀਂ ਕੀਤੀ। ਸੱਚਾ ਬਦਲਾਵ ਉਦੋਂ ਹੁੰਦਾ ਹੈ ਜਦੋਂ ਤੁਸੀਂ ਪਹਿਲੀ ਵਾਰ ਆਪਣੇ ਅੰਦਰ ਦੇ ਖਾਲੀਪਣ ਨੂੰ ਬਿਨਾਂ ਡਰ ਦੇਖ ਲੈਂਦੇ ਹੋ। ਜਦੋਂ ਤੁਸੀਂ ਆਪਣੇ ਦੁੱਖ, ਆਪਣੀ ਕਮਜ਼ੋਰੀ, ਆਪਣੇ ਭੈਅ ਨੂੰ ਲੁਕਾਉਣਾ ਛੱਡ ਦਿੰਦੇ ਹੋ, ਕਿਉਂਕਿ ਜਿਵੇਂ ਹੀ ਤੁਸੀਂ ਉਹਨਾਂ ਨੂੰ ਦੇਖਣ ਲੱਗਦੇ ਹੋ, ਉਹ ਖੁੱਲ੍ਹਣ ਲੱਗਦੇ ਹਨ। ਤੁਹਾਡੇ ਅੰਦਰ ਦੀ ਊਰਜਾ, ਜੋ ਹੁਣ ਤੱਕ ਸੰਘਰਸ਼ 'ਚ ਬੰਨ੍ਹੀ ਹੋਈ ਸੀ, ਹੁਣ ਪ੍ਰੇਮ 'ਚ ਬਦਲਣ ਲੱਗਦੀ ਹੈ। ਇਹ ਸਮਝੋ ਕਿ ਪਰਿਵਰਤਨ ਦਾ ਅਰਥ ਕਿਸੇ ਹੋਰ ਵਰਗਾ ਬਣਨਾ ਨਹੀਂ ਹੈ, ਇਹ ਤੁਹਾਡੇ ਅਸਲੀ ਸਰੂਪ ਤੱਕ ਆਉਣਾ ਹੈ। ਤੁਹਾਡੇ ਅੰਦਰ ਪਹਿਲਾਂ ਤੋਂ ਹੀ ਸਭ ਕੁਝ ਹੈ, ਸ਼ਾਂਤੀ ਵੀ, ਪ੍ਰੇਮ ਵੀ, ਆਨੰਦ ਵੀ। ਬਸ ਤੁਸੀਂ ਆਪਣੇ ਉੱਪਰ ਪਰਤਾਂ ਚੜ੍ਹਾ ਦਿੱਤੀਆਂ ਹਨ, ਦੂਜਿਆਂ ਦੀ ਰਾਏ, ਸਮਾਜ ਦੀ ਦਖਲ ਅਤੇ ਆਪਣੀ ਝੂਠੀ ਪਹਿਚਾਣ। ਤੁਸੀਂ ਖ਼ੁਦ ਨੂੰ ਇੰਨਾ ਢੱਕ ਲਿਆ ਹੈ ਕਿ ਹੁਣ ਖ਼ੁਦ ਨੂੰ ਪਹਿਚਾਣਨਾ ਮੁਸ਼ਕਲ ਹੋ ਗਿਆ ਹੈ। ਪਰ ਜਦੋਂ ਤੁਸੀਂ ਅੰਦਰ ਉਤਰਦੇ ਹੋ, ਹੌਲੀ-ਹੌਲੀ ਇਹ ਪਰਤਾਂ ਹਟਣ ਲੱਗਦੀਆਂ ਹਨ ਅਤੇ ਜੋ ਅੰਦਰ ਬਚਦਾ ਹੈ, ਉਹੀ ਤੁਹਾਡਾ ਸੱਚ ਹੈ। ਪਰਿਵਰਤਨ ਕੋਈ ਪ੍ਰਯਾਸ ਨਹੀਂ, ਇਹ ਇੱਕ ਜਾਗ੍ਰਿਤੀ ਹੈ। ਇਹ ਸਮਝਣਾ ਕਿ ਮੈਂ ਉਹ ਨਹੀਂ ਸਾਂ ਜੋ ਹੁਣ ਤੱਕ ਸੋਚਦਾ ਆਇਆ ਹਾਂ, ਅਤੇ ਇਸ ਸਮਝ ਦੇ ਨਾਲ ਤੁਹਾਡੇ ਅੰਦਰ ਇੱਕ ਹਲਕਾਪਣ ਉਤਰਦਾ ਹੈ, ਜੋ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਜੀਵਨ ਕੋਈ ਸੰਘਰਸ਼ ਨਹੀਂ, ਬਲਕਿ ਇਹ ਇੱਕ ਨ੍ਰਿਤ ਹੈ, ਹਰ ਪਲ ਦਾ ਨ੍ਰਿਤ, ਹਰ ਸਾਹ ਦਾ ਨ੍ਰਿਤ। ਕਦੇ-ਕਦੇ ਲੱਗਦਾ ਹੈ ਕਿ ਅਸੀਂ ਆਪਣੇ ਜੀਵਨ ਨੂੰ ਸੰਭਾਲ ਰਹੇ ਹਾਂ, ਪਰ ਸੱਚਾਈ ਇਹ ਹੈ ਕਿ ਜੀਵਨ ਸਾਨੂੰ ਸੰਭਾਲ ਰਿਹਾ ਹੈ। ਅਸੀਂ ਬਸ ਦਿਸ਼ਾ ਬਦਲ ਦਿੰਦੇ ਹਾਂ ਅਤੇ ਸੋਚਦੇ ਹਾਂ ਕਿ ਅਸੀਂ ਬਹੁਤ ਕੁਝ ਕਰ ਲਿਆ ਹੈ। ਪਰ ਜਦੋਂ ਤੁਸੀਂ ਸਮਰਪਣ ਵਿੱਚ ਉਤਰਦੇ ਹੋ, ਜਦੋਂ ਤੁਸੀਂ ਜੀਵਨ ਦੇ ਪ੍ਰਵਾਹ ਦੇ ਨਾਲ ਵਹਿੰਦੇ ਹੋ, ਉਦੋਂ ਅਸਲੀ ਜਾਦੂ ਸ਼ੁਰੂ ਹੁੰਦਾ ਹੈ। ਕਿਉਂਕਿ ਉਦੋਂ ਤੁਸੀਂ ਲੜ ਨਹੀਂ ਰਹੇ ਹੁੰਦੇ, ਤੁਸੀਂ ਪ੍ਰਵਾਹਿਤ ਹੋ ਰਹੇ ਹੁੰਦੇ ਹੋ। ਬਦਲਾਵ ਦੀ ਰਾਹ 'ਤੇ ਪਹਿਲਾ ਕਦਮ ਹੈ ਸਵੀਕਾਰ ਕਰਨਾ। ਜਿਵੇਂ ਦੇ ਤੁਸੀਂ ਹੋ, ਉਹੋ ਜਿਹਾ ਖ਼ੁਦ ਨੂੰ ਸਵੀਕਾਰ ਕਰਨਾ, ਆਪਣੇ ਅੰਦਰ ਦੇ ਹਨੇਰੇ ਨੂੰ ਸਵੀਕਾਰ ਕਰਨਾ, ਆਪਣੇ ਦੋਸ਼ਾਂ ਨੂੰ, ਆਪਣੀਆਂ ਕਮਜ਼ੋਰੀਆਂ ਨੂੰ। ਕਿਉਂਕਿ ਜੋ ਖ਼ੁਦ ਨੂੰ ਸਵੀਕਾਰ ਕਰਦਾ ਹੈ, ਉਹ ਖ਼ੁਦ ਨੂੰ ਪ੍ਰੇਮ ਕਰਨਾ ਸਿੱਖ ਜਾਂਦਾ ਹੈ, ਅਤੇ ਜਿੱਥੇ ਪ੍ਰੇਮ ਹੁੰਦਾ ਹੈ, ਉੱਥੇ ਬਦਲਾਵ ਸਹਿਜਤਾ ਨਾਲ ਹੁੰਦਾ ਹੈ। ਕਦੇ ਕਿਸੇ ਪੇੜ ਨੂੰ ਦੇਖੋ, ਉਹ ਆਪਣੇ ਫੁੱਲਾਂ ਨੂੰ ਜ਼ੋਰ ਦੇ ਕੇ ਨਹੀਂ ਖਿੜਾਉਂਦਾ, ਬਸ ਮਿੱਟੀ ਵਿੱਚ ਜੜ੍ਹਾਂ ਜਮਾਉਂਦਾ ਹੈ, ਸੂਰਜ ਦੇ ਵੱਲ ਫੈਲਦਾ ਹੈ ਅਤੇ ਸਮਾਂ ਆਉਣ 'ਤੇ ਫੁੱਲ ਆਪਣੇ ਆਪ ਖਿੜ ਜਾਂਦੇ ਹਨ। ਬਦਲਾਵ ਵੀ ਅਜਿਹਾ ਹੀ ਹੈ। ਜੇਕਰ ਤੁਸੀਂ ਆਪਣੇ ਅੰਦਰ ਦੀ ਮਿੱਟੀ ਨੂੰ ਤਿਆਰ ਕਰੋ, ਜੇਕਰ ਤੁਸੀਂ ਚੇਤਨਾ ਦੀ ਰੌਸ਼ਨੀ ਵਿੱਚ ਜੜ੍ਹਾਂ ਜਮਾਓ, ਤਾਂ ਜੀਵਨ ਦਾ ਫੁੱਲ ਆਪਣੇ ਆਪ ਖਿੜ ਜਾਵੇਗਾ। ਸਮੱਸਿਆ ਇਹ ਹੈ ਕਿ ਅਸੀਂ ਬਾਹਰ ਦੇ ਫੁੱਲਾਂ ਨੂੰ ਦੇਖਦੇ ਹਾਂ ਅਤੇ ਸੋਚਦੇ ਹਾਂ ਕਿ ਅਸੀਂ ਵੀ ਇਹੋ ਜਿਹਾ ਹੀ ਬਣਨਾ ਹੈ, ਪਰ ਭੁੱਲ ਜਾਂਦੇ ਹਾਂ ਕਿ ਹਰ ਪੇੜ ਦੀ ਜੜ੍ਹ ਅਲੱਗ ਹੁੰਦੀ ਹੈ, ਹਰ ਮਿੱਟੀ ਦੀ ਖੁਸ਼ਬੂ ਅਲੱਗ ਹੁੰਦੀ ਹੈ।
ਤੁਹਾਡਾ ਰਸਤਾ ਤੁਹਾਡਾ ਹੈ। ਕਿਸੇ ਹੋਰ ਵਰਗਾ ਬਣਨ ਨਾਲ ਤੁਸੀਂ ਆਪਣੇ ਅਸਲੀ ਰੂਪ ਨੂੰ ਖੋ ਦੇਵੋਗੇ। ਇਸ ਲਈ ਖ਼ੁਦ ਨੂੰ ਸਵੀਕਾਰ ਕਰੋ, ਪੂਰਾ, ਜਿਵੇਂ ਦੇ ਤੁਸੀਂ ਹੋ। ਉੱਥੋਂ ਹੀ ਸ਼ੁਰੂਆਤ ਕਰੋ। ਜਦੋਂ ਤੁਸੀਂ ਅੰਦਰ ਵਾਪਸ ਆਉਂਦੇ ਹੋ ਤਾਂ ਇੱਕ ਅਜੀਬ ਜਿਹੀ ਸ਼ਾਂਤੀ ਉਤਰਦੀ ਹੈ, ਜਿਵੇਂ ਕੋਈ ਲੰਬੇ ਸਮੇਂ ਤੋਂ ਖੋਇਆ ਹੋਇਆ ਘਰ ਮਿਲ ਗਿਆ ਹੋਵੇ। ਤੁਸੀਂ ਮਹਿਸੂਸ ਕਰਦੇ ਹੋ ਕਿ ਹੁਣ ਭੱਜਣ ਦੀ ਜ਼ਰੂਰਤ ਨਹੀਂ ਹੈ, ਹੁਣ ਕਿਸੇ ਨੂੰ ਦੋਸ਼ ਦੇਣ ਦੀ ਜ਼ਰੂਰਤ ਨਹੀਂ ਹੈ, ਹੁਣ ਜੀਵਨ ਤੋਂ ਸ਼ਿਕਾਇਤ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਤੁਸੀਂ ਸਮਝ ਗਏ ਹੋ ਕਿ ਸਭ ਕੁਝ ਤੁਹਾਡੇ ਅੰਦਰ ਹੀ ਹੈ ਅਤੇ ਇਹੀ ਸਮਝ ਬਦਲਾਅ ਦੀ ਜੜ੍ਹ ਹੈ। ਇਹ ਉਹੀ ਪਲ ਹੈ ਜਦੋਂ ਤੁਹਾਡੀ ਯਾਤਰਾ ਬਾਹਰ ਤੋਂ ਅੰਦਰ ਨੂੰ ਮੁੜ ਜਾਂਦੀ ਹੈ ਤੇ ਹੁਣ ਦੁਨੀਆ ਤੁਹਾਨੂੰ ਕੰਟਰੋਲ ਨਹੀਂ ਕਰਦੀ। ਹੁਣ ਤੁਸੀਂ ਆਪਣੇ ਜੀਵਨ ਦੇ ਕੇਂਦਰ ਤੋਂ ਜੀਣ ਲੱਗਦੇ ਹੋ। ਹੁਣ ਹਰ ਪਲ ਅਰਥਪੂਰਨ ਹੋ ਜਾਂਦਾ ਹੈ, ਹਰ ਸਾਹ ਧਿਆਨ ਬਣ ਜਾਂਦਾ ਹੈ। ਹਰ ਬਦਲਾਅ ਦੀ ਜੜ੍ਹ ਜਾਗਰੂਕਤਾ ਵਿੱਚ ਹੈ। ਜਦੋਂ ਤੱਕ ਤੁਸੀਂ ਬੇਖ਼ਬਰ ਹੋ, ਤੁਹਾਡੇ ਜੀਵਨ ਵਿੱਚ ਕੁਝ ਵੀ ਨਵਾਂ ਨਹੀਂ ਹੋ ਸਕਦਾ। ਤੁਸੀਂ ਉਹੀ ਪੁਰਾਣੀਆਂ ਗਲਤੀਆਂ ਦੁਹਰਾਉਂਦੇ ਰਹੋਗੇ, ਉਹੀ ਦੁੱਖ, ਉਹੀ ਗਲਤ ਰਿਸ਼ਤੇ, ਉਹੀ ਉਲਝਣਾਂ, ਕਿਉਂਕਿ ਤੁਸੀਂ ਸੁੱਤੇ ਹੋਏ ਹੋ ਅਤੇ ਸੁੱਤਾ ਹੋਇਆ ਵਿਅਕਤੀ ਕੁਝ ਬਦਲ ਨਹੀਂ ਸਕਦਾ। ਜਾਗਰਣ ਹੀ ਪਹਿਲਾ ਕਦਮ ਹੈ, ਪਰ ਜਾਗਰਣ ਕੋਈ ਬਾਹਰੀ ਕਿਰਿਆ ਨਹੀਂ ਹੈ। ਇਹ ਕੋਈ ਸੋਚਣ ਦੀ ਪ੍ਰਕਿਰਿਆ ਨਹੀਂ। ਇਹ ਇੱਕ ਅਨੁਭਵ ਹੈ, ਇੱਕ ਗਹਿਰਾਈ 'ਚ ਉਤਰਨ ਦੀ ਪ੍ਰਕਿਰਿਆ। ਜਿਵੇਂ ਸਵੇਰ ਦਾ ਸੂਰਜ ਹੌਲੀ-ਹੌਲੀ ਹਨੇਰੇ ਨੂੰ ਹਟਾਉਂਦਾ ਹੈ, ਉਵੇਂ ਹੀ ਚੇਤਨਾ ਦਾ ਸੂਰਜ ਅੰਦਰ ਦੀ ਬੇਹੋਸ਼ੀ ਨੂੰ ਮਿਟਾ ਦਿੰਦਾ ਹੈ। ਅਤੇ ਜਦੋਂ ਤੁਸੀਂ ਸੱਚਮੁੱਚ ਜਾਗਦੇ ਹੋ ਤਾਂ ਉਹੀ ਜੀਵਨ ਜੋ ਕੱਲ੍ਹ ਤੱਕ ਭਾਰੀ ਲੱਗਦਾ ਸੀ, ਅਚਾਨਕ ਹਲਕਾ ਲੱਗਣ ਲੱਗਦਾ ਹੈ। ਉਹੀ ਪਰਿਸਥਿਤੀਆਂ ਜੋ ਕੱਲ੍ਹ ਤੱਕ ਮੁਸ਼ਕਲ ਸਨ, ਹੁਣ ਕਿਸੇ ਖੇਲ ਵਰਗੀਆਂ ਲੱਗਦੀਆਂ ਹਨ, ਕਿਉਂਕਿ ਹੁਣ ਤੁਸੀਂ ਪ੍ਰਤੀਕਿਰਿਆਵਾਂ ਵਿੱਚ ਨਹੀਂ, ਜਾਗਰੂਕਤਾ ਵਿੱਚ ਜੀ ਰਹੇ ਹੋ। ਹਰ ਸਥਿਤੀ ਵਿੱਚ ਦੇਖਣ ਵਾਲੇ ਬਣ ਜਾਣਾ, ਇਹੀ ਸੱਚੀ ਸਾਧਨਾ ਹੈ। ਲੋਕ ਤੁਹਾਨੂੰ ਅਪਮਾਨਿਤ ਕਰਨ, ਤੁਹਾਡੀ ਨਿੰਦਾ ਕਰਨ, ਪਰ ਤੁਸੀਂ ਅੰਦਰੋਂ ਦੇਖੋ ਕਿ ਤੁਸੀਂ ਅਸਲ ਵਿੱਚ ਸੱਟ ਲੱਗ ਰਹੀ ਹੈ ਜਾਂ ਫਿਰ ਸਿਰਫ਼ ਹੰਕਾਰ ਨੂੰ ਸੱਟ ਲੱਗ ਰਹੀ ਹੈ। ਜਿਵੇਂ ਹੀ ਤੁਸੀਂ ਦੇਖ ਸਕਦੇ ਹੋ, ਦੁੱਖ ਦੀ ਪਕੜ ਢਿੱਲੀ ਪੈ ਜਾਂਦੀ ਹੈ, ਕਿਉਂਕਿ ਦੇਖਣ ਵਾਲਾ ਕਦੇ ਦੁਖੀ ਨਹੀਂ ਹੁੰਦਾ। ਦੇਖਣਾ, ਅਵਲੋਕਨ ਕਰਨਾ, ਇਹੀ ਅੰਦਰ ਦੀ ਕ੍ਰਾਂਤੀਕਾਰੀ ਹੈ ਕਦਮ ਹੈ। ਤੁਹਾਡਾ ਮਨ ਚਾਹੇ ਤਾਂ ਪਾਗਲ ਹੋ ਜਾਵੇ, ਵਿਚਾਰ ਦੌੜਦੇ ਰਹਿਣ, ਭਾਵਨਾਵਾਂ ਉੱਭਰਦੀਆਂ ਰਹਿਣ, ਪਰ ਸਾਖੀ ਬਣੇ ਰਹੋ। ਇੱਕ ਸ਼ਾਂਤ ਝੀਲ ਦੀ ਤਰ੍ਹਾਂ ਜੋ ਉੱਪਰ ਗਿਰਦੀਆਂ ਬੂੰਦਾਂ ਨੂੰ ਦੇਖਦੀ ਹੈ, ਪਰ ਖ਼ੁਦ ਵਿੱਚ ਕੋਈ ਹਲਚਲ ਨਹੀਂ ਆਉਣ ਦਿੰਦੀ। ਯਾਦ ਰੱਖੋ, ਜਾਗਰੂਕਤਾ ਦਾ ਮਤਲਬ ਹੈ ਆਪਣੇ ਅੰਦਰ ਦੀ ਹਰ ਚੀਜ਼ ਨੂੰ ਦੇਖਣਾ। ਬਿਨਾਂ ਜੱਜਮੈਂਟ, ਬਿਨਾਂ ਨਿੰਦਾ ਦੇ ਸਿਰਫ਼ ਦੇਖਣਾ। ਕਿਉਂਕਿ ਜਿਸ ਪਲ ਤੁਸੀਂ ਪੂਰੀ ਸਪੱਸ਼ਟਤਾ ਨਾਲ ਕੁਝ ਦੇਖ ਲੈਂਦੇ ਹੋ, ਉਹ ਪਲ ਉਸ ਵਿੱਚ ਬਦਲਾਅ ਦਾ ਆਰੰਭ ਕਰ ਦਿੰਦਾ ਹੈ। ਜਿਸ ਗੱਲ ਨੂੰ ਤੁਸੀਂ ਬਿਨਾਂ ਜਾਗਰੂਕਤਾ ਦੇ ਕਰਦੇ ਹੋ, ਉਹ ਆਦਤ ਬਣ ਜਾਂਦੀ ਹੈ ਅਤੇ ਜਿਸ ਗੱਲ ਨੂੰ ਤੁਸੀਂ ਜਾਗਰੂਕ ਹੋ ਕੇ ਕਰਦੇ ਹੋ, ਉਹ ਧਿਆਨ ਬਣ ਜਾਂਦੀ ਹੈ। ਹਰ ਛੋਟਾ ਕੰਮ ਧਿਆਨ ਦੁਆਰ ਬਣ ਸਕਦਾ ਹੈ। ਜਦੋਂ ਤੁਸੀਂ ਖਾਂਦੇ ਹੋ, ਪੂਰੀ ਉਪਸਥਿਤੀ ਨਾਲ ਖਾਓ। ਜਦੋਂ ਚੱਲਦੇ ਹੋ, ਹਰ ਕਦਮ ਨੂੰ ਮਹਿਸੂਸ ਕਰੋ। ਜਦੋਂ ਸਾਹ ਲਵੋ, ਸਾਹ ਨੂੰ ਮਹਿਸੂਸ ਕਰੋ। ਹੌਲੀ-ਹੌਲੀ ਇਹ ਜਾਗਰੂਕਤਾ ਤੁਹਾਡੇ ਅੰਦਰ ਫੈਲਣ ਲੱਗੇਗੀ, ਹਰ ਵਿਚਾਰ, ਹਰ ਭਾਵਨਾ 'ਤੇ ਰੌਸ਼ਨੀ ਪਾਉਣ ਲੱਗੇਗੀ। ਧੰਨਵਾਦ। ਬਾਕੀ ਅਗਲੇ ਭਾਗ ਵਿੱਚ।